ਭਾਜਪਾ ਦੀ ਫਰਜ਼ੀ ਮੈਂਬਰਸ਼ਿਪ ਜਿਹੜੀ ਹੈ ਦੇਖਣ ਨੂੰ ਮਿਲੀ ਹੈ ਮੁਹਿੰਮ ਤੇ, ਭਾਜਪਾ ਦੀ ਫਰਜ਼ੀ ਮੈਂਬਰਸ਼ਿਪ ਤੇ ਮੁਹਿੰਮ ਤੇ ਜਿਹੜਾ ਹੈ ਉਹਨਾਂ ਦੇ ਵੱਲੋਂ ਬੋਲਿਆ ਗਿਆ ਹੈ। ਜਿਵੇਂ ਭਾਜਪਾ ਸਰਕਾਰ ਤੇ ਮੁਹਿੰਮ ਤੇ ਬੋਲੇ ਨੇ ਆਪ ਬੁਲਾਰੇ, ਜਿਵੇਂ ਭਾਜਪਾ ਸਰਕਾਰ ਦੇ ਫਰਜ਼ੀ ਆંકੜੇ ਨੇ, RPS ਮਲਹੋਤਰਾ ਨੇ ਕਿਹਾ ਹੈ, ਉਹਨਾਂ ਕਿਹਾ ਹੈ ਕਿ ਮੈਂ ਆਮ ਆਦਮੀ ਪਾਰਟੀ ਪੰਜਾਬ ਦੇ ਬੁੱਧੀਜੀਵੀ ਵਿੰਗ ਦਾ ਜਿਹੜਾ ਮੁਖੀ ਹਾਂ ਤੇ ਪਟਿਆਲਾ ਬੀਜੇਪੀ ਪ੍ਰਧਾਨ ਨੇ ਮੈਨੂੰ ਭਾਜਪਾ ਦਾ ਮੈਂਬਰ ਕਿਵੇਂ ਬਣਾ ਲਿਆ। ਤੇ ਦੱਸਦੇ ਕਿ ਭਾਜਪਾ ਦੀ ਫਰਜ਼ੀ ਮੈਂਬਰਸ਼ਿਪ ਮੁਹਿੰਮ ਤੇ ਆਪ ਬੁਲਾਰੇ ਨੇ ਬੋਲਿਆ ਹੈ ਕਿ ਉਹਨਾਂ ਕਿਹਾ ਕਿ ਜਿਵੇਂ ਭਾਜਪਾ ਸਰਕਾਰ ਦੇ ਫਰਜ਼ੀ ਆંકੜੇ ਨੇ ਤੇ RPS ਮਲਹੋਤਰਾ ਨੇ ਕਿਹਾ ਕਿ ਮੈਂ ਆਮ ਆਦਮੀ ਪਾਰਟੀ ਦੇ ਬੁੱਧੀਜੀਵੀ ਵਿੰਗ ਦਾ ਮੁਖੀ ਹਾਂ ਤੇ ਮੈਨੂੰ ਭਾਰਤੀ ਜਨਤਾ ਪਾਰਟੀ ਦਾ ਕਿਵੇਂ ਬਣਾ ਲਿਆ। ਭਾਜਪਾ ਦੀ ਫਰਜ਼ੀ ਮੈਂਬਰਸ਼ਿਪ ਮੁਹਿੰਮ ਤੇ ਆਪ ਬੁਲਾਰੇ ਨੇ ਜਵਾਬ ਦਿੱਤਾ ਹੈ। ਪਟਿਆਲਾ ਬੀਜੇਪੀ ਪ੍ਰਧਾਨ ਨੇ ਮੈਨੂੰ ਭਾਜਪਾ ਦਾ ਕਿਵੇਂ ਬਣਾ ਲਿਆ ਹੈ ਮੈਂਬਰ, ਪਟਿਆਲਾ ਦਾ ਮੈਂਬਰ ਮੈਨੂੰ ਕਿਵੇਂ ਬਣਾਇਆ। ਉਹਨਾਂ ਨੂੰ WhatsApp ਤੇ ਜਿਹੜਾ ਇਹ ਤਸਵੀਰ ਤੁਹਾਨੂੰ ਦਿਖਾ ਰਿਹਾ, WhatsApp ਤੇ ਜਿਹੜਾ ਹੈ ਇੱਕ ਲਿੰਕ ਆਇਆ ਤੇ ਮੈਸੇਜ ਆਇਆ ਉਹਨਾਂ ਨੂੰ, ਜਿਸ ਤੋਂ ਬਾਅਦ ਉਹਨਾਂ ਨੇ ਇਹ ਜਵਾਬ ਦਿੱਤਾ ਹੈ। ਜਿਵੇਂ ਭਾਜਪਾ ਸਰਕਾਰ ਦੇ ਫਰਜ਼ੀ ਆંકੜੇ ਨੇ, ਮੈਂ ਆਮ ਆਦਮੀ ਪਾਰਟੀ ਪੰਜਾਬ ਦੇ ਬੁੱਧੀਜੀਵੀ ਵਿੰਗ ਦਾ ਮੁਖੀ ਹਾਂ ਤੇ ਮੈਨੂੰ ਭਾਜਪਾ ਦਾ ਕਿਵੇਂ ਬਣਾ ਲਿਆ, ਉਹਨਾਂ ਦੇ ਵੱਲੋਂ ਜਿਹੜਾ ਹੈ ਜਵਾਬ ਦਿੱਤਾ ਗਿਆ ਹੈ। ਪਟਿਆਲਾ ਬੀਜੇਪੀ ਪ੍ਰਧਾਨ ਨੇ ਮੈਨੂੰ ਭਾਜਪਾ ਦਾ ਕਿਵੇਂ ਮੈਂਬਰ ਬਣਾ ਲਿਆ ਹੈ। ਦੱਸਦੇ ਕਿ ਭਾਜਪਾ ਦੀ ਫਰਜ਼ੀ ਮੈਂਬਰਸ਼ਿਪ ਮੁਹਿੰਮ ਤੇ ਆਪ ਬੁਲਾਰੇ ਨੇ ਜਿਹੜਾ ਹੈ ਜਵਾਬ ਦਿੱਤਾ ਹੈ। ਉਹਨਾਂ ਕਿਹਾ ਹੈ ਕਿ ਮੈਂ ਆਪ ਦਾ ਮੈਂਬਰ ਹਾਂ, ਆਪ ਪਾਰਟੀ ਦੇ ਜਿਹੜਾ ਹੈ ਪੰਜਾਬ ਦੇ ਬੁੱਧੀਜੀਵੀ ਵਿੰਗ ਦਾ ਮੁਖੀ ਹਾਂ, ਪਰ ਭਾਜਪਾ ਦੀ ਫਰਜ਼ੀ ਮੈਂਬਰਸ਼ਿਪ ਮੁਹਿੰਮ ਨੂੰ ਜਿਹੜਾ ਹੈ ਉਹਨਾਂ ਦੇ ਵੱਲੋਂ ਜਵਾਬ ਦਿੰਦੇ ਹੋਏ ਕਿਹਾ ਗਿਆ ਕਿ ਮੈਨੂੰ ਪਟਿਆਲਾ ਬੀਜੇਪੀ ਪ੍ਰਧਾਨ ਨੇ ਮੈਨੂੰ ਭਾਜਪਾ ਦਾ ਕਿਵੇਂ ਬਣਾ ਲਿਆ। ਤੇ ਇਸੇ ਖਬਰ ਤੇ ਸਾਡੇ ਨਾਲ ਹੁਣ RPS ਮਲਹੋਤਰਾ ਜੁੜ ਚੁੱਕੇ ਨੇ, ਜੋ ਕਿ ਬੁੱਧੀਜੀਵੀ ਵਿੰਗ ਦੇ ਜੁੜੇ ਨੇ, ਉਹ ਮੁੱਖ ਬੁਲਾਰੇ ਨੇ। ਉਹਨਾਂ ਦੇ ਨਾਲ ਪੁੱਛਾਂਗੇ ਕਿਉਂਕਿ ਉਹਨਾਂ ਨੂੰ ਹੀ ਇਹ ਮੈਸੇਜ ਆਇਆ ਹੈ। ਬਹੁਤ ਸਤਿ ਸ਼੍ਰੀ ਅਕਾਲ, ਸਭ ਤੋਂ ਪਹਿਲਾਂ ਤੇ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਇੰਡੀਆ ਨਿਊਜ਼ ਚੈਨਲ ਤੇ। ਤੁਹਾਡੇ ਤੋਂ ਮੇਰਾ ਪਹਿਲਾ ਸਵਾਲ ਕਿ ਭਾਜਪਾ ਦੇ ਵੱਲੋਂ ਜਿਹੜੀ ਇਹ ਮੈਂਬਰਸ਼ਿਪ ਮੁਹਿੰਮ ਚਲਾਈ ਜਾ ਰਹੀ ਹੈ, ਉਸ ਦੇ ਵਿੱਚ ਤੁਹਾਨੂੰ ਮੈਸੇਜ ਆਉਂਦਾ ਹੈ ਤੇ ਇਸ ਤਰੀਕੇ ਦੀ ਜਿਹੜੀ ਮੈਸੇਜ ਦੇ ਵਿੱਚ ਤੁਹਾਨੂੰ ਬੀਜੇਪੀ ਦਾ ਮੈਂਬਰ ਬਣਾ ਲਿਆ ਜਾਂਦਾ ਹੈ, ਕੀ ਰਿਐਕਸ਼ਨ ਹੈ ਤੁਹਾਡਾ ਇਸ ਤੇ?
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਦੇਖੋ, ਆਪਾਂ ਸਾਰੇ ਜਾਣਦੇ ਹਾਂ ਕਿ ਭਾਜਪਾ ਸਰਕਾਰ ਦੇ ਜਿੰਨੇ ਵੀ ਅੰਕੜੇ ਨੇ ਉਸ ਵਿੱਚ ਬਹੁਤ ਵੱਡੇ ਪੱਧਰ ਤੇ ਫਰਜ਼ੀਵਾੜਾ ਹੁੰਦਾ ਹੈ ਔਰ ਉਹੀ ਫਰਜ਼ੀਵਾੜਾ ਜਿਹੜਾ ਹੈ ਭਾਜਪਾ ਦੇ ਜਿਹੜੇ ਵਰਕਰਸ ਨੇ ਜਾਂ ਅਹੁਦੇਦਾਰ ਨੇ ਉਹਨਾਂ ਦੇ ਰਾਹੀਂ ਵੀ ਸਾਨੂੰ ਦੇਖਣ ਨੂੰ ਮਿਲ ਰਿਹਾ ਹੈਗਾ ਕਿ ਮੈਂ ਆਮ ਆਦਮੀ ਪਾਰਟੀ ਦਾ ਬੁੱਧੀਜੀਵੀ ਵਿੰਗ ਦਾ ਪੰਜਾਬ ਦਾ ਪ੍ਰਧਾਨ ਹਾਂ ਔਰ ਮੈਨੂੰ ਇਹਨਾਂ ਨੇ ਸ਼ੋਅ ਕਰਤਾ ਹੈਗਾ ਕਿ ਮੈਂ ਭਾਜਪਾ ਦੀ ਮੈਂਬਰਸ਼ਿਪ ਲੈ ਲਈ ਹੈ, ਜਦ ਕਿ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਔਰ ਜੇ ਇਹ ਲੋਕ ਮੇਰੇ ਵਰਗੇ ਬੰਦੇ ਨੂੰ, ਜਿਹੜਾ 13 ਸਾਲ ਤੋਂ ਆਮ ਆਦਮੀ ਪਾਰਟੀ ਨਾਲ ਜੁੜਿਆ ਹੋਇਆ ਔਰ ਭਾਜਪਾ ਦਾ ਕੱਟੜ ਵਿਰੋਧੀ ਹੈਗਾ ਔਰ ਹਰ ਡਿਬੇਟ 'ਚ ਮੈਂ ਇਹਨਾਂ ਨੂੰ ਕ੍ਰਿਟਿਸਾਈਜ਼ ਕਰਦਾ ਹੈਗਾ ਔਰ ਮੈਂ ਇੰਨੇ ਵਾਹਿਗੁਰੂ ਦੀ ਕਿਰਪਾ ਨਾਲ ਜ਼ਿੰਮੇਵਾਰ ਅਹੁਦੇ ਤੇ ਹੈਗਾ, ਜੇ ਮੈਨੂੰ ਭਾਜਪਾ ਦਾ ਫਰਜ਼ੀ ਮੈਂਬਰ ਬਣਾ ਸਕਦੇ ਹੈ ਤਾਂ ਆਮ ਜਨਤਾ ਨਾਲ ਕੀ ਕਰਦੇ ਹੋਣਗੇ? ਸੋ ਇਹਨਾਂ ਤੇ ਹਰ ਕੰਮ ਵਿੱਚ ਫਰਜ਼ੀਵਾੜਾ ਹੈ, ਹਰ ਕੰਮ ਵਿੱਚ ਝੂਠ ਹੈਗਾ ਤੇ ਹੌਲੀ ਹੌਲੀ ਹਰ ਇੱਕ ਥਾਂ ਤੇ ਜਿਹੜੇ ਆ ਇਹਨਾਂ ਦੇ ਚਿਹਰੇ ਤੋਂ ਪਰਦਾ ਉੱਠ ਰਿਹਾ ਹੈਗਾ।
ਬਿਲਕੁਲ ਬਿਲਕੁਲ ਜੀ ਬਿਲਕੁਲ। ਤੇ ਭਾਜਪਾ ਦੇ ਵੱਲੋਂ ਜਿਸ ਤਰੀਕੇ ਦਾ ਇਹ ਮੈਂਬਰਸ਼ਿਪ ਮੁਹਿੰਮ ਚਲਾਇਆ ਗਿਆ, ਉਮੀਦ ਕੀਤੀ ਜਾ ਰਹੀ ਹੈ ਉਹਨਾਂ ਦੇ ਵੱਲੋਂ ਕਿ ਜਨਾਧਾਰ ਜਿਹੜਾ ਹੈ ਵਧਾ ਦਿੱਤਾ ਜਾਵੇਗਾ, ਲੋਕਾਂ ਦਾ ਸਪੋਰਟ ਮਿਲੇਗਾ। ਕੀ ਲੱਗਦਾ ਹੈ, ਲਗਾਤਾਰ ਬੀਜੇਪੀ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਮੁੱਦਿਆਂ ਨੂੰ, ਜੋ ਕਿ ਬਹੁਤ ਜਿਹੜੇ ਗੰਭੀਰ ਮੁੱਦੇ ਨੇ ਪੰਜਾਬ ਦੇ ਵਿੱਚ, ਇਗਨੋਰ ਕੀਤਾ ਜਾ ਰਿਹਾ, ਲਗਾਤਾਰ ਕੰਗਨਾ ਰਣੌਤ ਦੇ ਵੱਲੋਂ ਇਸ ਤਰੀਕੇ ਦੀ ਜਿਹੜੀ ਹੈ ਬਿਆਨਬਾਜ਼ੀ ਕੀਤੀ ਜਾ ਰਹੀ ਹੈ, ਲੱਗ ਰਿਹਾ ਕਿ ਇਹਨਾਂ ਦਾ ਜਿਹੜਾ ਇਹ ਮੁਹਿੰਮ ਚੱਲ ਰਿਹਾ, ਕੋਈ ਫਾਇਦਾ ਮਿਲੇਗਾ ਉਹਨਾਂ ਨੂੰ?
ਦੇਖੋ, ਭਾਜਪਾ ਦੇ ਲੀਡਰਾਂ ਨੂੰ ਲੋਕ ਮੂੰਹ ਨਹੀਂ ਲਗਾਉਂਦੇ, ਖਾਸ ਕਰ ਪੰਜਾਬ ਤਾਂ ਬਿਲਕੁਲ ਨਹੀਂ ਲਗਾਉਂਦੇ ਹੈਗੇ। ਔਰ ਸਾਰੇ ਦੇਸ਼ ਵਿੱਚ ਵੀ ਆਪਾਂ ਦੇਖਿਆ ਹੈਗਾ ਕਿ ਇਹ ਪਿਛਲੀ ਇਲੈਕਸ਼ਨ ਕਿਵੇਂ ਜਿੱਤੇ ਹੈਗੇ ਹੈ ਕਿ ਧਰਮ ਦਾ ਗਲਤ ਇਸਤੇਮਾਲ, ਪੈਸੇ ਦਾ ਗਲਤ ਇਸਤੇਮਾਲ, ਈਡੀ ਦਾ, ਸੀਬੀਆਈ ਦਾ, ਇੱਥੇ ਤੱਕ ਕਿ ਜੁਡੀਸ਼ਰੀ ਨੂੰ ਵੀ ਦਬਾਉਣ ਦੀ ਕੋਸ਼ਿਸ਼ ਕਰਦੇ ਹੈ। ਹਰ ਤਰੀਕੇ ਨਾਲ ਇਹਨਾਂ ਨੇ ਜਿਹੜਾ ਹੈ ਗਲਤ ਹੱਥਕੰਡੇ ਅਪਣਾ ਕੇ ਚੋਣਾਂ ਜਿੱਤਣ ਦੀ ਕੋਸ਼ਿਸ਼ ਕੀਤੀ ਹੈਗੀ। ਔਰ ਜਿਹੋ ਜਿਹੇ ਇਹਨਾਂ ਦੇ ਲੀਡਰ ਹੈਗੇ ਆ, ਤੁਸੀਂ ਦੇਖੋ ਕਿ ਜਿਹੋ ਜਿਹੇ ਬਿਆਨ ਕੰਗਨਾ ਰਣੌਤ ਦਿੰਦੀ ਹੈ, ਕੀ ਉਹ ਇੱਕ ਐਮਪੀ ਦੇ ਲੈਵਲ ਦੇ ਹੈਗੇ ਆ? ਕੀ ਉਹ ਸ਼ੋਭਾ ਦਿੰਦੇ ਹੈਗੇ ਆ? ਜਾਂ ਇਹਨਾਂ ਦੇ ਹੋਰ ਲੀਡਰ ਵੀ ਸਮੇਂ-ਸਮੇਂ ਤੇ ਜਿਹੋ ਜਿਹੇ ਬਿਆਨ ਦਿੰਦੇ ਰਹੇ ਹੈਗੇ ਆ, ਕੀ ਉਹ ਜ਼ਿੰਮੇਵਾਰ ਲੋਕਾਂ ਦੇ ਮੂੰਹ ਤੋਂ ਨਿਕਲੀ ਹੋਈ ਗੱਲ ਲੱਗਦੀ ਹੈ? ਸੋ ਇਹ ਬਹੁਤ ਹੀ ਘਟੀਆ ਪੱਧਰ ਦੀ ਰਾਜਨੀਤੀ ਤੇ ਉਤਰੇ ਹੋਏ ਆ, ਦੇਸ਼ ਨੂੰ ਲੁੱਟ ਰਹੇ ਹੈਗੇ ਆ, ਗਰੀਬਾਂ ਨੂੰ ਲੁੱਟ ਕੇ ਅਮੀਰਾਂ ਨੂੰ ਹੋਰ ਅਮੀਰ ਬਣਾ ਰਹੇ ਹੈਗੇ ਆ, ਦੇਸ਼ ਨੂੰ ਝੂਠੇ ਫਰਜ਼ੀ ਅੰਕੜੇ ਦੇ ਕੇ ਗੁੰਮਰਾਹ ਕਰ ਰਹੇ ਆ ਔਰ ਉਸੇ ਤਰੀਕੇ ਨਾਲ ਇਹਨਾਂ ਦੇ ਜਿਹੜੇ ਵਰਕਰ ਹੈਗੇ ਆ ਉਹ ਪਾਰਟੀ ਦੀ ਲੀਡਰਸ਼ਿਪ ਨੂੰ ਗੁੰਮਰਾਹ ਕਰ ਰਹੇ ਹੈਗੇ ਜੀ।
ਜੀ ਜੀ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਮਲਹੋਤਰਾ ਜੀ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ ਤੇ ਸਾਡੇ ਦਰਸ਼ਕਾਂ ਤੱਕ ਆਪਣੇ ਪ੍ਰਤੀਕਿਰਿਆ ਜਿਹੜੀ ਹੈ ਪਹੁੰਚਾਉਣ ਦੇ ਲਈ। ਤੇ ਦੱਸਦੇ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜੇ ਨੇ RPS ਮਲਹੋਤਰਾ ਨੂੰ, ਉਹਨਾਂ ਨੂੰ ਫਰਜ਼ੀ ਜਿਹੜਾ ਅਭਿਆਨ ਚਲਾਇਆ ਜਾ ਰਿਹਾ, ਮੁਹਿੰਮ ਚਲਾਈ ਜਾ ਰਹੀ ਹੈ ਬੀਜੇਪੀ ਦੇ ਵੱਲੋਂ, ਉਹਨਾਂ ਦੇ ਵੱਲੋਂ ਮੈਸੇਜ ਆਉਂਦਾ ਹੈ ਤੇ ਬੀਜੇਪੀ ਦਾ ਮੈਂਬਰ ਬਣਾਉਣ ਦੀ ਦਾਅਵੇ ਕੀਤੇ ਜਾਂਦੇ ਨੇ।